ਸਤਿ ਸ਼੍ਰੀ ਅਕਾਲ ਦੋਸਤੋ ਹਾਜ਼ਰ ਹੋਏ ਆ ਇੱਕ ਹੋਰ ਨਵੀਂ ਕਹਾਣੀ ਲੈ ਕੇ ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਉਗੀ ਉਹ ਮੰਮੀ ਤੁਸੀਂ ਕਿਉਂ ਪੇਰੈਂਟ ਮੀਟਿੰਗ ਵਿੱਚ ਜਾ ਰਹੇ ਹੋ ਅਤੇ ਫਿਰ ਉਹੀ ਪਹਿਲਾਂ ਵਾਲਾ ਪੁਰਾਣਾ ਜਿਹਾ ਸੂਟ ਪਾ ਕੇ 10 ਸਾਲ ਦਾ ਰਿੰਕੂ ਝਿੜਚਿੜਾਉਂਦਾ ਹੋਇਆ ਬੋਲਿਆ ਪਰ ਉਸ ਦੀ ਮੰਮੀ ਤਾਂ ਖੁਸ਼ੀ ਵਿੱਚ ਫੁੱਲੀ ਹੀ ਨਹੀਂ ਸਮਾ ਰਹੀ ਸੀ ਸ਼ਹਿਰ ਦੇ ਸਭ ਤੋਂ ਵੱਡੇ ਸਕੂਲ ਵਿੱਚ ਇੱਕ ਇੱਕ ਪੈਸਾ ਇਕੱਠਾ ਕਰਕੇ ਉਸ ਨੇ ਆਪਣੇ ਇਕਲੌਤੇ ਬੇਟੇ ਦਾ ਦਾਖਲਾ ਬੜੀਆਂ ਮੁਸ਼ਕਲਾਂ ਨਾਲ ਕਰਵਾਇਆ ਸੀ ਜਿਵੇਂ ਉਹ ਆਪਣੇ ਸਾਰੇ ਸੁਪਨੇ ਰਿੰਕੂ ਦੀਆਂ ਅੱਖਾਂ ਰਾਹੀਂ ਹੀ ਪੂਰੇ ਕਰ ਲੈਣਾ ਚਾਹੁੰਦੀ ਸੀ ਇਸ ਲਈ ਉਹ ਉਸ ਦੀ ਗੱਲ ਤੇ ਧਿਆਨ ਨਾ ਦਿੰਦੀ ਹੋਈ ਕਹਿਣ ਲੱਗੀ ਜਲਦੀ ਚੱਲ ਪੁੱਤ ਨਹੀਂ ਤਾਂ ਮੀਟਿੰਗ ਖਤਮ ਹੋ ਜਾਵੇਗੀ ਹੋ ਹੀ ਜਾਵੇ ਤਾਂ ਚੰਗਾ ਹੈ ਰਿੰਕੂ ਹੌਲੀ ਚਹੇ ਆਪਣੇ ਮੂੰਹ ਵਿੱਚ ਬੁੜਬੜਾਇਆ ਪਰ ਉਸ ਦੀ ਮੰਮੀ ਤਾਂ ਆਪਣੇ ਬੱਚੇ ਦੇ ਨੰਬਰ ਦੇਖਣ ਲਈ ਬਹੁਤ ਹੀ ਉਤਸੁਕ ਹੋ ਰਹੀ ਸੀ ਸ਼ਹਿਰ ਦੇ ਸਭ ਤੋਂ ਚੰਗੇ ਅੰਗਰੇਜ਼ੀ ਮੀਡੀਅਮ ਵਿੱਚ ਪੜਨ ਵਾਲੇ ਬੱਚੇ ਦੀ ਗਰੀਬ ਮਜ਼ਦੂਰ ਮਾਂ ਬਹੁਤ ਸਾਦਗੀ ਨਾਲ ਰਹਿੰਦੀ ਹੈ ਨਾ ਹੀ ਉਸ ਕੋਲ ਬਾਹਰ ਪਹਿਨਣ ਲਈ ਮਹਿੰਗੇ ਕੱਪੜੇ ਸਨ ਪਰ ਆਪਣੇ ਬੇਟੇ ਨੂੰ ਪੜਾਉਣ ਲਈ ਉਹ ਦਿਨ ਰਾਤ ਇੱਕ ਕਰ ਦਿੰਦੀ ਸੀ ਬੇਟਾ ਹਮੇਸ਼ਾ ਆਪਣੀ ਮਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦਾ ਉਸ ਨੂੰ ਲੱਗਦਾ ਹੈ ਕਿ ਉਸ ਦੀ ਮਾਂ ਤੇ ਸਭ ਹੱਸਦੇ ਹਨ ਕਿ ਉਸ ਦੇ ਵਿਚਾਰ ਆਪਣੀ ਮਾਂ ਨੂੰ ਲੈ ਕੇ ਬਦਲਣਗੇ ਕਿ ਉਸ ਨੂੰ ਕਦੇ ਮਹਿਸੂਸ ਹੋਵੇਗਾ ਕਿ ਉਸ ਦੀ ਮਾਂ ਨੇ ਉਸ ਲਈ ਕਿੰਨਾ ਤਿਆਗ ਕੀਤਾ ਹੈ ਦੋਸਤੋ ਇਹ ਜਨਰਲ ਲਈ ਸੁਣੋ ਅੱਗੇ ਦੀ ਕਹਾਣੀ ਰਿੰਕੂ ਇੱਕ ਨਜ਼ਰ ਟਿਕ ਟਿਕ ਕੇ ਲਗਾ ਕੇ ਆਪਣੀ ਮਾਂ ਨੂੰ ਦੇਖ ਰਿਹਾ ਸੀ ਜਿਸ ਨੇ ਕਿ ਆਪਣੇ ਵਾਲਾਂ ਨੂੰ ਬਹੁਤ ਸਾਰਾ ਤੇਲ ਲਗਾ ਕੇ ਇੱਕ ਸਾਦੀ ਜਿਹੀ ਲੰਮੀ ਗੁੱਤ ਕੀਤੀ ਹੋਈ ਸੀ ਅਤੇ ਆਪਣੇ ਦੋ ਪੁਰਾਣੇ ਸੂਟਾਂ ਵਿੱਚੋਂ ਹਮੇਸ਼ਾ ਦੀ ਤਰ੍ਹਾਂ ਸੁੱਤੀ ਨੀਲਾ ਸੂਟ ਪਾਇਆ ਹੋਇਆ ਸੀ ਰਿੰਕੂ ਨੂੰ ਆਪਣੇ ਦੋਸਤਾਂ ਦੀਆਂ ਮੰਮੀਆਂ ਯਾਦ ਆ ਗਈਆਂ ਜੋ ਕਿ ਬਹੁਤ ਹੀ ਫੈਸ਼ਨ ਲੈਵਲ ਸੰਨ ਅਤੇ ਰਿੰਕੂ ਸ੍ਰਿਚਕਾ ਕੀ ਆਪਣੀ ਮੰਮੀ ਦੇ ਨਾਲ ਤੁਰਿਆ ਜਾ ਰਿਹਾ ਸੀ ਪਰ ਉਸਦੀ ਮੰਮੀ ਦੇ ਪੈਰ ਤਾਂ ਜੰਨੀ ਵਿੱਚ ਹਵਾ ਨਾਲ ਗੱਲਾਂ ਕਰ ਰਹੀ ਸੀ ਏ ਭਗਵਾਨ ਆਖਿਰ ਸਕੂਲ ਆ ਹੀ ਗਿਆ ਰਿੰਕੂ ਨੇ 게ਟ ਕੋਲ ਪਹੁੰਚ ਕੇ ਕਿਹਾ ਰਿੰਕੂ ਦੇ ਸਾਰੇ ਦੋਸਤ ਉਸ ਨੂੰ ਹੱਸ ਕੇ ਮਿਲ ਰਹੇ ਸਨ ਅਤੇ ਉਸਦੀ ਮੰਮੀ ਨੂੰ ਵੀ ਸਾਰੇ ਨਮਸਤੇ ਬੁਲਾ ਕੇ ਲੰਘ ਰਹੀ ਸੀ ਪਰ ਪਤਾ ਨਹੀਂ ਕਿਉਂ ਉਸ ਨੂੰ ਅਜੀਹਾ ਲੱਗ ਰਿਹਾ ਸੀ ਕਿ ਸਾਰੇ ਦੇ ਸਾਰੇ ਉਸ ਦੀ ਮੰਮੀ ਤੇ ਹੱਸ ਰਹੇ ਹਨ ਰਿੰਕੂ ਪੰਜਵੀਂ ਕਲਾਸ ਵਿੱਚ ਪੜਦਾ ਸੀ ਜਦੋਂ ਉਹ ਦੋਵੇਂ ਰਿੰਕੂ ਦੀ ਕਲਾਸ ਵਿੱਚ ਪਹੁੰਚੇ ਤਾਂ ਟੀਚਰ ਨੇ ਰਿੰਕੂ ਦੀ ਬਹੁਤ ਤਾਰੀਫ ਕੀਤੀ ਅਤੇ ਉਸ ਦੇ ਫਰਸਟ ਆਉਣ ਬਾਰੇ ਵੀ ਦੱਸਿਆ ਜਿਸ ਨੂੰ ਸੁਣ ਕੇ ਉਸਦੀ ਮੰਮੀ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਚਲਕ ਪਏ ਅਤੇ ਉਸਨੇ ਆਪਣੀ ਚੁੰਨੀ ਦੇ ਪੱਲੇ ਨਾਲ ਅੱਖਾਂ ਨੂੰ ਸਾਫ਼ ਕਰ ਲਿਆ ਟੀਚਰ ਮੁਸਕਰਾਈ ਪਰ ਰਿੰਕੂ ਨੂੰ ਆਪਣੀ ਮੰਮੀ ਤੇ ਬਹੁਤ ਗੁੱਸਾ ਆਇਆ ਤਾਂ ਟੀਚਰ ਨੇ ਕਿਹਾ ਕਿ ਪ੍ਰਿੰਸੀਪਲ ਮੈਡਮ ਤੁਹਾਨੂੰ ਮਿਲਣਾ ਚਾਹੁੰਦੀ ਹਨ ਤੁਹਾਡਾ ਬੇਟਾ ਸਾਰੇ ਸੈਕਸ਼ਨਾਂ ਵਿੱਚੋਂ ਫਰਸਟ ਆਇਆ ਹੈ ਇਸ ਲਈ ਇਹ ਸੁਣ ਕੇ ਉਸਦੀ ਮੰਮੀ ਖੁਸ਼ੀ ਨਾਲ ਖਿੜਖਿੜਕੇ ਹੱਸਣ ਲੱਗੀ ਅਤੇ ਰਿੰਕੂ ਨਾਲ ਪ੍ਰਿੰਸੀਪਲ ਮੈਡਮ ਨੂੰ ਮਿਲਣ ਲਈ ਉਸਦੇ ਦਫਤਰ ਚਲੀ ਗਈ ਜਦੋਂ ਉਹ ਅੰਦਰ ਗਏ ਤਾਂ ਸਕੂਲ ਦਾ ਮਾਲੀ ਕਾਕਾ ਅਤੇ ਪ੍ਰਿੰਸੀਪਲ ਮੈਡਮ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀ ਫਿਰ ਪ੍ਰਿੰਸੀਪਲ ਮੈਡਮ ਨੇ ਮੁਸਕਰਾ ਕੇ ਉਸ ਨੂੰ ਅਤੇ ਉਸ ਦੀ ਮੰਮੀ ਨੂੰ ਬੈਠਣ ਲਈ ਕਿਹਾ ਤਾਂ ਮਾਲੀ ਕਾਕਾ ਨੇ ਕਿਹਾ ਠੀਕ ਹੈ ਜੀ ਮੈਂ ਚੱਲਦਾ ਹਾਂ ਬਹੁਤ ਕੰਮ ਹੈ ਜੀ ਮੈਨੂੰ ਫਿਰ ਪ੍ਰਿੰਸੀਪਲ ਮੈਡਮ ਉੱઠી ਅਤੇ ਉਸ ਦੇ ਪੈਰ ਛੂਣ ਲੱਗੀ ਮਾਲੀ ਕਾਕਾ ਨੇ ਉਸ ਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ ਅਤੇ ਮੁਸਕਰਾਉਂਦਾ ਹੋਇਆ ਕਮਰੇ ਤੋਂ ਬਾਹਰ ਚਲਾ ਗਿਆ ਰਿੰਕੂ ਇਹ ਸਭ ਦੇਖ ਕੇ ਹੈਰਾਨ ਰਹਿ ਗਿਆ ਤੇ ਉਸ ਦੀਆਂ ਅੱਖਾਂ ਸਾਮਣੀ ਕਮਰਾ ਘੁੰਮਣ ਲੱਗਿਆ ਐਨੀ ਵੱਡੀ ਪ੍ਰਿੰਸੀਪਲ ਮੈਡਮ ਸੋਹਣੇ ਅਤੇ ਮਹਿੰਗੇ ਸੂਟ ਸਾਰੀਆਂ ਪਾਉਣ ਵਾਲੀ ਮੈਡਮ ਉਸ ਗੰਦੇ ਸਾਦੇ ਜਿਹੇ ਰਹਿਣ ਵਾਲੇ ਮਾਲੀ ਕਾਕਾ ਦੇ ਪੈਰਾਂ ਨੂੰ ਛੂ ਰਹੀ ਸੀ ਉਸ ਦੀ ਐਨੀ ਹਿੰਮਤ ਵੀ ਨਹੀਂ ਸੀ ਕਿ ਉਹ ਮੈਡਮ ਤੋਂ ਕੁਝ ਪੁੱਛਦਾ ਇਸ ਲਈ ਉਹ ਚੁੱਪਚਾਪ ਉਹਨਾਂ ਨੂੰ ਦੇਖਦਾ ਰਿਹਾ ਪਰ ਪ੍ਰਿੰਸੀਪਲ ਮੈਡਮ ਰਿੰਕੂ ਦੇ ਮਨ ਅੰਦਰ ਦੀਆਂ ਭਾਵਨਾਵਾਂ ਨੂੰ ਬੜੀ ਆਸਾਨੀ ਨਾਲ ਸਮਝ ਗਈ ਸੀ ਉਸ ਨੇ ਸਭ ਤੋਂ ਪਹਿਲਾਂ ਆਪਣੀ ਕੁਰਸੀ ਤੋਂ ਉੱਠ ਕੇ ਉਸ ਦੀ ਮੰਮੀ ਨੂੰ ਦਲ ਲਾਇਤੀ ਕਿਹਾ ਅੱਜ ਤੱਕ ਮੇਰੇ ਸਕੂਲ ਵਿੱਚ 99% ਨੰਬਰ ਕਿਸੇ ਦੇ ਨਹੀਂ ਆਏ ਤੁਹਾਡੇ ਬੇਟੀ ਨੇ ਅੱਜ ਸਾਡੇ ਸਕੂਲ ਦਾ ਨਾਮ ਰੋਸ਼ਨ ਕਰ ਦਿੱਤਾ ਹੈ ਪਰ ਉਸ ਦੀ ਅਸਲੀ ਹੱਕਦਾਰ ਮੈਂ ਤੁਹਾਨੂੰ ਮੰਦੀ ਹਾਂ ਮੰਮੀ ਖੁਸ਼ੀ ਨਾਲ ਚੂਮ ਉੱਠੀ ਅਤੇ ਬੜੇ ਹੀ ਪਿਆਰ ਨਾਲ ਆਪਣੇ ਬੇਟੇ ਰਿੰਕੂ ਵੱਲ ਨੂੰ ਦੇਖਣ ਲੱਗੀ ਕਿ ਤੁਸੀਂ ਇਸ ਨੂੰ ਕਿਸੇ ਕੋਲੋਂ ਟਿਊਸ਼ਨ ਵੀ ਪੜਾਉਂਦੇ ਹੋ ਮੈਡਮ ਨੇ ਉਸ ਦੀ ਮੰਮੀ ਤੋਂ ਪੁੱਛਿਆ ਇਹ ਸੁਣ ਕੇ ਉਸ ਦੀ ਮੰਮੀ ਦੀਆਂ ਅੱਖਾਂ ਪਰ ਆਈਆਂ ਪਰ ਇਹੋ ਜਿਹੀ ਗੱਲ ਨਾਲ ਬੋਲੀ ਮੈਡਮ ਅਸੀਂ ਬਹੁਤ ਗਰੀਬ ਹਾਂ ਇਸ ਲਈ ਮੈਂ ਟਿਊਸ਼ਨ ਤੇ ਨਹੀਂ ਲਗਾ ਸਕਦੀ ਅਤੇ ਮੈਂ ਇਸ ਨੂੰ ਖੁਦ ਹੀ ਪੜਾਉਂਦੀ ਹਾਂ ਇਹ ਦੇਖ ਕੇ ਪ੍ਰਿੰਸੀਪਲ ਮੈਡਮ ਨੇ ਰਿੰਕੂ ਨੂੰ ਦੇਖ ਕੇ ਪਾਪਕ ਹੁੰਦੇ ਕਿਹਾ ਬੇਟਾ ਰਿੰਕੂ ਫਸਟ ਤੂੰ ਨਹੀਂ ਤੇਰੀ ਮੰਮੀ ਆਈ ਹੈ ਅਤੇ ਮੈਡਮ ਨੇ ਉਸ ਦੀ ਮੰਮੀ ਨੂੰ ਆਪਣੇ ਹੀ ਸਕੂਲ ਵਿੱਚ ਟੀਚਰ ਦੀ ਨੌਕਰੀ ਦਾ ਪ੍ਰਸਤਾਵ ਰੱਖਿਆ ਫਿਰ ਮੈਡਮ ਨੇ ਮੁਸਕਰਾ ਕੇ ਰਿੰਕੂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਬੇਟਾ ਉਹ ਮਾਲੀ ਕਾਕਾ ਹੈ ਨਾ ਉਹ ਮੇਰੇ ਪਿਤਾ ਜੀ ਹਨ ਉਹਨਾਂ ਨੇ ਹੀ ਮੈਨੂੰ ਇੰਨੀ ਕਾਬਲ ਬਣਾਇਆ ਕਿ ਅੱਜ ਮੈਂ ਇਸ ਐਨੇ ਵੱਡੇ ਸਕੂਲ ਦੀ ਪ੍ਰਿੰਸੀਪਲ ਹਾਂ ਇਹ ਸੁਣਦੇ ਹੀ ਰਿੰਕੂ ਆਪਣੀ ਮੰਮੀ ਨੂੰ ਚੁੰਬੜ ਗਿਆ ਅਤੇ ਬਹੁਤ ਹੀ ਜ਼ਿਆਦਾ ਰੋਣ ਲੱਗ ਗਿਆ ਉਸ ਦੀ ਮੰਮੀ ਉਸ ਨੂੰ ਗੋਦੀ ਵਿੱਚ ਚੁੱਕ ਕੇ ਚੁੱਪ ਕਰਾਉਣ ਲੱਗੀ ਅਤੇ ਮੈਡਮ ਮੁਸਕਰਾ ਰਹੀ ਸੀ ਕਿਉਂਕਿ ਉਹ ਜਾਣਦੀ ਸੀ ਇਹ ਰਿੰਕੂ ਦੇ ਪਛਤਾਵੇ ਦੇ ਹੰਝੂ ਹਨ ਜਿਨ੍ਹਾਂ ਨੇ ਉਸ ਦੇ ਮਨ ਦੇ ਅੰਦਰ ਦਾ ਸਾਰਾ ਅੰਧਕਾਰ ਤੋ ਦਿੱਤਾ ਸੀ ਅਤੇ ਹੁਣ ਉਥੇ ਸਿਰਫ ਗਿਆਨ ਅਤੇ ਸਵੱਛ ਸੋਚ ਦਾ ਪ੍ਰਕਾਸ਼ ਰਿੰਕੂ ਨੇ ਪ੍ਰਿੰਸੀਪਲ ਦੇ ਦਫ਼ਤਰ ਤੋਂ ਨਿਕਲਦੇ ਸਮੇਂ ਆਪਣੀ ਮੰਮੀ ਦਾ ਹੱਥ ਜ਼ੋਰ ਦੀ ਫੜਿਆ ਹੋਇਆ ਸੀ ਅਤੇ ਉਸ ਨੂੰ ਆਪਣੀ ਮੰਮੀ ਤੇ ਮਾਣ ਸੀ ਕਿ ਉਸਦੀ ਮਾਂ ਨੇ ਕਿੰਨੀ ਸਾਤਕੀ ਵਿੱਚ ਰਹਿੰਦੇ ਹੋਏ ਵੀ ਉਸ ਲਈ ਸਭ ਕੁਝ ਕੀਤਾ ਉਸ ਨੇ ਆਪਣੀ ਮੰਮੀ ਵੱਲ ਮੁਸਕਰਾ ਕੇ ਵੇਖਿਆ ਜੋ ਕਿ ਉਸ ਦੀਆਂ ਭਾਵਨਾਵਾਂ ਤੋਂ ਬਿਲਕੁਲ ਅੰਜਾਮ ਸੀ ਅਤੇ ਰਿੰਕੂ ਦੇ ਸਕੂਲ ਵੱਲ ਨੂੰ ਹਜੇ ਵੀ ਖੁਸ਼ੀ ਖੁਸ਼ੀ ਦੇਖ ਰਹੀ ਸੀ ਦੋਸਤੋ ਇਹ ਸੀ ਸਾਡੀ ਛੋਟੀ ਜਿਹੀ ਕਹਾਣੀ ਤੁਹਾਨੂੰ ਕਿਹੋ ਜੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਵਧੀਆ ਲੱਗੀ ਤਾਂ ਅੱਗੇ ਲਾਈਕ ਸ਼ੇਅਰ ਜਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਧੰਨਵਾਦ